ਬਾਈ ਜੀ, ਅੱਜ ਅਸੀਂ ਉਹੀ ਫਨਕਾਰ ਵੀਰ ਨੂੰ ਲੈ ਕੇ ਆਏ ਹਾਂ ਜਿਹੜਾ ਮਿਹਨਤੀ ਬਹੁਤ ਆ। ਬਾਈ ਹੋਰਾਂ ਨੂੰ ਅੱਗੇ ਵੀ ਅਸੀਂ ਵੀਡੀਓ ਦੇ ਵਿੱਚ ਦੱਸ ਹੀ ਚੁੱਕੇ ਆ ਵੀ ਬਾਈ ਜਿਹੜਾ ਪਸ਼ੂ ਵੀ ਰੱਖੇ ਹੋਏ ਆ ਬਾਈ ਦਾ, ਤੇ ਬਾਈ ਸਫਾਈ ਦਾ ਪਿੰਡ ਦੇ ਤੇ ਲ- ਆਸੇ-ਪਾਸੇ ਵੀ ਜਾਂ ਮਤਲਬ ਜਿੱਥੇ ਵੀ ਜਾਂਦਾ ਹੈਗਾ। ਤੇ ਹੁਣ ਵੀ ਬਾਈ ਜਾ ਰਿਹਾ ਸੀ ਤੇ ਬਾਈ ਨੂੰ ਸ਼ਾਇਦ ਕੋਈ ਕਣਕ ਵਗੈਰਾ ਲੈ ਕੇ ਚੱਲਿਆ ਸੀਗਾ, ਕਹਿੰਦਾ ਬਾਈ ਕਹਿੰਦਾ ਆਟਾ ਚੇਂਜ ਕਢਵਾ ਕੇ ਲੈ ਕੇ ਆਉਣਾ, ਤੇ ਰਸਤੇ ਵਿੱਚ ਮਿਲ ਗਿਆ ਤੇ ਬਾਈ ਹੋਰਾਂ ਨਾਲ ਗੱਲਬਾਤ ਕੀਤੀ। ਤੇ ਬਾਈ ਇੱਕ ਤਾਂ ਯਾਰ ਗੱਲੋਂ ਮੈਨੂੰ ਸਭ ਤੋਂ ਵੱਡੀ ਖੁਸ਼ੀ ਇਹ ਗੱਲ ਦੀ ਹੈ ਵੀ ਬਾਈ ਜਵਾਬ ਹੀ ਨਹੀਂ ਦਿੰਦਾ, ਜਦੋਂ ਮਰਜ਼ੀ ਇਹਨੂੰ ਕਹਦੇ ਬਾਈ ਸੁਣਾ ਦੇ, ਕਹਿੰਦਾ ਚੱਕ ਫਿਰ ਐਂ ਕਹਿੰਦਾ ਬਾਈ, ਕਹਿੰਦਾ ਕੋਈ ਚੱਕਰ ਨਹੀਂ। ਤੇ ਆ ਲੈ ਬਈ ਬਾਈ ਹੁਣ ਫੇਰ ਸੁਣਾਉਣ ਲੱਗਿਆ, ਲੈ ਸੁਣਦੇ ਹੁਣ ਬਾਈ ਤੋਂ। ਅੱਜ ਬਾਈ ਕੀ ਸੁਣਾਏਗਾ ਪਹਿਲਾਂ ਤਾਂ ਐਂ ਦੱਸ ਦੇ।
ਮਾਤਾ ਦੀ ਭੇਟ ਸੁਣਾ ਰਿਹਾ, ਮਾਤਾ ਕਾਲਕਾ।
ਲੈ ਵੀ ਮਾਤਾ ਕਾਲਕਾ ਦੀ ਭੇਟ ਸੁਣਾ ਰਿਹਾ। ਤੇ ਠੀਕ ਆ ਵੀ ਗਾਉਣ ਵਾਲਿਆਂ ਲਈ ਤਾਂ ਸਭ ਇੱਕੋ ਜਿਹਾ ਹੀ ਆ ਹਨਾ, ਕਿਉਂਕਿ ਉਹ ਇਕੱਲੇ ਵੀ ਗੁਣਗੁਣਾਉਂਦੇ ਰਹਿੰਦੇ ਆ, ਭਾਵੇਂ ਦੀ ਕੋਈ ਗੀਤ ਆਪਦਾ ਲਿਖਿਆ ਹੋਵੇ, ਭਾਵੇਂ ਦੀ ਕਿਸੇ ਹੋਰ ਗਾਇਕ ਦਾ ਗਾਉਂਦੇ ਆ, ਤੇ ਭਾਵੇਂ ਮਾਤਾ ਦੇ ਜਾਂ ਭੇਟਾਂ ਜਾਂ ਕਿਸੇ ਵੀ ਕਿਸੇ ਵੀ ਤਰ੍ਹਾਂ ਦੇ ਸ਼ਬਦ ਉਹ ਗੁਣਗੁਣਾਉਂਦੇ ਰਹਿੰਦੇ ਆ। ਉਹਨਾਂ ਨੂੰ ਆਪਦੀ ਆਵਾਜ਼, ਆਪਦੀ ਕਲਾ, ਆਪਦਾ ਜਿਹੜਾ ਇਸ਼ਕ ਹੁੰਦਾ ਆਵਾਜ਼ ਨਾਲ ਜਾਂ ਕਹਿ ਲਓ ਗੀਤਾਂ ਨਾਲ, ਉਹ ਜ਼ਾਹਰ ਕਰਦੇ ਆ। ਲਓ ਸੁਣਦੇ ਆ ਜੀ ਵੀਰ ਤੋਂ, ਲੈ ਸੁਣਾਓ ਜੀ ਵੀਰ ਜੀ।
ਉਹਨੂੰ ਕਹਿੰਦੇ ਮਾਤਾ ਕਾਲੀ, ਉਹਨੂੰ ਕਹਿੰਦੇ ਮਾਤਾ ਕਾਲੀ, ਹੋ ਲਾਡੋ ਲਾਡਾਂ ਦੇ ਨਾਲ ਪਾਲੀ, ਲਾਡੋ ਲਾਡਾਂ ਦੇ ਨਾਲ ਪਾਲੀ, ਲਾਡੋ ਲਾਡਾਂ ਦੇ ਨਾਲ ਪਾਲੀ, ਮੈਂ ਜਿਸ ਦੀ ਗਾਉਨੀਆਂ। ਹੋ ਪੈਰੋਂ ਮਾਂ ਕਾਲੀ ਦਾ ਸ਼ਰਮਾਇਆ, ਨਾਲ ਨੇ ਪੈਰੋਂ ਵੀਰ ਸਜਾਇਆ, ਉਹ ਚੁਨਰੀ ਤਜਲ ਲੇਰ ਸਜਾਇਆ, ਉਹ ਚੁਨਰੀ ਤਜਲ ਲੇਰ ਸਜਾਇਆ, ਮੈਂ ਜਿਸ ਦੇ ਕਲਮ ਤੇ ਗਾਉਨੀਆਂ। ਉਹਨੂੰ ਕਹਿੰਦੇ ਮਾਈ ਕਾਂਗੜੇ ਵਾਲੀ, ਉਹਨੂੰ ਕਹਿੰਦੇ ਮਾਈ ਕਾਂਗੜੇ ਵਾਲੀ, ਪਰ ਗਲ ਹਸੀਰਾਂ ਦਾ ਹਾਰ, ਪਰ ਗਲ ਹਸੀਰਾਂ ਦਾ ਹਾਰ, ਸਿਆਣ ਮੈਨੂੰ ਜਪਦੀ ਕਾਲੀਆ। ਤੇਰੇ ਮੈਂ ਸਹਾਰੇ ਦਾਤੀ, ਤੇਰੇ ਮੈਂ ਸਹਾਰੇ ਦਾਤੀ, ਛਿਲਿਆਂ ਤੇ ਬਹਿ ਗਿਆ, ਤੇਰੇ ਮੈਂ ਸਹਾਰੇ ਦਾਤੀ, ਛਿਲਿਆਂ ਤੇ ਬਹਿ ਗਿਆ। ਉਥੋਂ ਜੇ ਕੋਈ ਮੈਨੂੰ ਭੂਤ ਜਿੰਨ ਲੈ ਗਿਆ, ਭੂਤ ਜਿੰਨ ਲੈ ਗਿਆ, ਤੂੰ ਰੱਖ ਲਈ ਫਕੀਰ ਜਾਣ ਕੇ, ਤੂੰ ਰੱਖ ਲਈ ਫਕੀਰ ਜਾਣ ਕੇ, ਆਓ ਸਿਰ ਮੇਰਾ ਤੇ ਖੰਡਾ ਦਾਤੀ ਤੇਰਾ।
ਓ ਸਿਰ ਮੇਰਾ ਤੇ ਖੰਡਾ ਦਾਤੀ ਤੇਰਾ, ਨੀ ਕੱਟ ਲਈ ਮੈਂ ਕੱਟ ਲਈ ਫਕੀਰ ਜਾਣ ਕੇ। ਸਿਰ ਮੇਰਾ ਤੇ ਖੰਡਾ ਦਾਤੀ ਤੇਰਾ, ਨੀ ਕੱਟ ਲਈ ਫਕੀਰ ਜਾਣ ਕੇ। ਓ ਮਾਂ ਦੇ ਥੱਲੇ ਬੱਗਾ ਸ਼ੇਰ ਹੈ, ਖੌਰੇ ਉਲਟੀ ਹੋਈ ਮੇਰਾ। ਓ ਮੰਦਰਾਂ ਦੀ ਵਾਲੀ ਹੈ, ਓ ਮੰਦਰਾਂ ਦੀ ਵਾਲੀ ਆ, ਓ ਪਵਨਾਂ ਦੀ ਵਾਲੀ ਹੈ, ਪਰ ਗਲ ਹਸਰਾਂ ਦਾ ਹਾਰ ਸਿਆਣੇ ਮੈਨੂੰ, ਓ ਪਰ ਗਲ ਹਸਰਾਂ ਦਾ ਹਾਰ ਸਿਆਣੇ ਮੈਨੂੰ ਲੱਭਦੀ ਕਾਲੀ ਆ, ਪਰ ਗਲ ਹਸਰਾਂ ਦਾ ਹਾਰ ਸਿਆਣੇ ਮੈਨੂੰ ਲੱਭਦੀ ਕਾਲੀ ਆ। ਮਾਂ ਦੇ ਹੱਥ ਵਿੱਚ ਖੱਪਰ ਫੜਿਆ, ਮਾਂ ਦੇ ਹੱਥ ਵਿੱਚ ਖੱਪਰ ਫੜਿਆ, ਹੱਥ ਵਿੱਚ ਖੰਡਾ ਮਾਂ ਨੇ ਫੜਿਆ, ਜਿਹੜਾ ਸਵਾ ਲੱਖ ਨਾਲ ਲੜਿਆ। ਉਹ ਪਵਨਾਂ ਦੀ ਵਾਲੀ ਆ, ਪਰ ਗਲ ਹਸਰਾਂ ਦਾ ਹਾਰ ਸਿਆਣੇ ਮੈਨੂੰ ਲੱਭਦੀ ਕਾਲੀ ਆ।
ਧੰਨਵਾਦ ਜੀ। ਬਾਈ ਜੀ ਦੀ ਆਵਾਜ਼ ਤੁਸੀਂ ਸੁਣ ਹੀ ਲਈ ਆ ਹਨਾ, ਤੇ ਬਾਈ ਜੀ ਹੋਰਾਂ ਨੇ ਜਿਹੜੀ ਭੇਟਾ ਗਾਈ ਆ ਮਾਤਾ ਕਾਲੀ ਦੀ, ਉਹ ਵੀ ਤੁਸੀਂ ਸੁਣ ਹੀ ਲਈ ਆ। ਵੀਰ ਦੀ ਆਵਾਜ਼ ਕਿਵੇਂ ਲੱਗੀ, ਇਹਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਅਤੇ ਨਾਲ ਹੀ ਜਿਹੜੀ ਸਾਡੀ ਵੀਡੀਓ ਨੂੰ ਲਾਈਕ ਕਰਿਓ। ਜਿਹੜਾ ਵੱਧ ਤੋਂ ਵੱਧ ਫਾਇਦਾ ਇਹ ਵੀਰ ਨੂੰ ਆਪਾਂ ਦੇਣਾ, ਉਹ ਸ਼ੇਅਰ ਤੁਸੀਂ ਕਰਿਓ, ਕਿਉਂਕਿ ਇਹਦੀ ਵੀਰ ਦੀ ਆਵਾਜ਼ ਆ ਜਿਹੜੀ ਆਪਾਂ ਅੱਗੇ ਵੀ ਗੱਲ ਕਰਦੇ ਹਾਂ ਵੀ ਅੱਗੇ ਤੋਂ ਅੱਗੇ ਜਾਵੇ, ਤਾਂ ਜੋ ਇਹੋ ਜਿਹੇ ਫਨਕਾਰ ਜਿਹੜੇ ਚਲੋ ਕਿਸੇ ਗੱਲੋਂ ਕੋਈ ਕਮੀਆਂ ਪੇਸ਼ੀਆਂ ਹੁੰਦੀਆਂ ਹਨਾ, ਤੇ ਆਪਾਂ ਅੱਗੇ ਵੀ ਗੱਲ ਕਰਦੇ ਹਾਂ ਕਿਸੇ ਉਸਤਾਦ ਦੇ ਚੰਗੇ ਦੇ ਹੱਥ ਚੜ੍ਹ ਕੇ। ਬਾਈ ਵੀਰ ਦੀ ਆਵਾਜ਼ ਬਹੁਤ ਸੋਹਣੀ ਆ। ਸੋ ਬੇਨਤੀ ਆ ਸਾਰੇ ਵੀਰਾਂ ਦੇ ਅੱਗੇ ਵੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਤਾਂ ਜੋ ਇਸ ਫਨਕਾਰ ਨੂੰ ਵੀ ਕੋਈ ਨਾ ਕੋਈ ਇਹਦਾ ਜਿਹੜਾ ਮ- ਜਿਹੜਾ ਬਣਦਾ ਮਾਣ ਸਨਮਾਨ ਮਿਲ ਸਕੇ। ਧੰਨਵਾਦ ਜੀ।